ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਵੀਰੇ ਆਪਣਾ?
ਮਨਦੀਪ ਸਿੰਘ ਜੀ।
ਪਿੰਡ ਜੀ?
ਚੀਮਾ, ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ ਆਪਣਾ।
62837 92204।
ਦੁਬਾਰੇ ਫਿਰ ਦੱਸੋ ਜੀ।
62837 92204।
ਕਿੰਨੇ ਨਗ ਵਿਕਾਊ ਵੀਰੇ ਆਪਣੇ ਕੋਲ?
ਆਪਣੇ ਕੋਲ ਅੱਜ ਤਿੰਨ ਨਗ ਵਿਕਾਊ ਨੇ ਜੀ।
ਠੀਕ ਹੈ ਜੀ।
ਦੋ ਗੱਬਣਾ, ਇੱਕ ਅੱਜ ਸੂਪੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਤਾਜੀ ਸੂਈ, ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਉਹਨੂੰ ਜੀ 2 ਘੰਟੇ ਹੋ ਗਏ ਸੂਈ ਨੂੰ, ਜੇਰ ਪੈ ਗਈ।
ਠੀਕ ਹੈ ਜੀ। ਬਾਈ ਜੇਰ ਵੀ ਦੇਖ ਸਕਦੇ ਹੋ। ਠੀਕ ਹੈ। ਆਹ ਸੂਈ ਹੈ ਜੀ ਹੁਣ?
ਹਾਂ, ਆਹ ਸੂਈ ਹੈ।
ਠੀਕ ਹੈ ਜੀ, ਆਹ ਸੂਈ ਹੈ। ਠੀਕ ਹੈ ਜੀ। ਹਾਂਜੀ, ਪਹਿਲੀ ਗਾਂ ਦੀ ਡਿਟੇਲ ਦੱਸੋ ਇਹਦੀ ਫਿਰ ਆਪਾਂ ਕਰਾਂਗੇ।
ਇਹ ਜੀ ਹਲੇ ਮੰਨ ਲਓ 7-8 ਦਿਨ ਲੈ ਜੂਗੀ।
ਠੀਕ ਹੈ ਜੀ।
ਦੁੱਧ ਨੇ 20-22 ਕਿਲੋ ਦੇ ਦੇਣਾ, ਦੂਜਾ ਸੂਆ।
ਠੀਕ ਹੈ ਜੀ।
ਹਾਂ।
ਮਾੜਾ ਖੋਲ ਕੇ ਦਿਖਾ ਦਿਓ ਜੀ। ਇਹ ਗੱਭਣ ਹੈਗੀ ਹੈ। ਠੀਕ ਹੈ ਜੀ। ਬਾਈ ਕਹਿੰਦਾ 7-8 ਦਿਨ ਲੈ ਜੂਗੀ, ਦੇਖ ਸਕਦੇ ਹੋ। ਤੇ ਗਾਂ ਦਾ ਕੱਦ ਕੁੱਦ ਸੋਹਣਾ ਜੀ। ਚੱਡਾ ਚੁੱਡਾ ਤੁਹਾਡੇ ਸਾਹਮਣੇ, ਮਾੜਾ ਥੋੜੀ ਦੇਖ ਸਕਦੇ ਹੋ। ਥਣ ਥੁਣ ਮੁੱਠੀ ਵਾਲਾ ਲੱਗਿਆ ਜੀ। ਪਿੰਡ ਚੀਮਾ ਬਾਈ ਕੋਲ। ਠੀਕ ਹੈ ਜੀ। 10 ਲੱਖ ਜੀ।
ਸੀਲ ਸਾਹੂ ਬਹੁਤ ਆ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਜ਼ਰੂਰ ਕਿਸੇ ਦੇ ਬਾਈ ਨੇ ਫਿੱਟ ਕਰਨੀ ਤਾਂ ਜ਼ਰੂਰ ਬਾਈ ਨਾਲ ਕਨੈਕਟ ਕਰੋ। ਨੰਬਰ ਬਾਈ ਨੇ ਦੱਸ ਦਿੱਤਾ ਆਪਾਂ ਨੂੰ। ਹਾਂਜੀ ਵੀਰੇ, ਦਾ ਰੇਟ ਦੱਸ ਦਿਓ ਜੀ ਆਪਾਂ ਨੂੰ।
ਰੇਟ ਇਹਦਾ 65,000 ਰੁਪਈਆ ਕਰਦੇ ਆ ਜੀ।
ਠੀਕ ਹੈ ਜੀ।
ਹਾਂ।
ਮਾਣ ਤਾਣ ਹੋ ਜੂਗਾ ਜੀ?
ਉਹ ਹਾਂ, ਹੋ ਜੂ ਮੌਕੇ ਤੇ।
ਠੀਕ ਹੈ ਜੀ।
ਹਾਂ।
ਹਾਂਜੀ, ਅਗਲੀ ਦਿਖਾਓ, ਗਾਂ ਦਿਖਾਓ ਜੀ।
ਇਹ ਅੱਜ ਸਵੇਰੇ ਸੂਈ ਸੀ।
ਠੀਕ ਹੈ ਜੀ।
ਹਾਂ, ਆਹ ਘੰਟਾ ਕੁ ਹੋ ਗਿਆ ਜੇਰ ਪਈ ਨੂੰ।
ਠੀਕ ਹੈ ਜੀ।
ਇਹ ਵੀ ਤੁਸੀਂ ਦੇਖ ਸਕਦੇ ਹੋ, ਪਹਿਲਾ ਸੂਆ ਇਹਦਾ।
ਠੀਕ ਹੈ ਜੀ।
ਗਰਲੈਂਡੋ ਨਸਲ ਦੀ ਗਾਂ ਗੀ ਇਹ।
ਠੀਕ ਹੈ ਜੀ।
ਹਾਂ, ਬੱਸੀ ਬਹੁਤ ਚੰਗੀ ਦਿੱਤੀ ਇਹਨੇ ਵੀ।
ਬੱਸੀ ਹੈ ਜੀ?
ਹਾਂ, ਦੁੱਧ ਇਹਨੇ ਵੀ 18 ਕਿਲੋ ਬੱਸੀ ਨੇ ਦੇ ਦੇਣਾ।
ਠੀਕ ਮਾੜਾ ਕਰੋ। ਠੀਕ ਹੈ ਜੀ। ਮਾੜਾ ਕਰੋ ਖੜੀ ਬੱਸੀ ਨੂੰ, ਮਾੜਾ ਬੱਸੀ ਦਿਖਾ ਦਿਓ। ਦੇਖੋ ਬੜਾ ਬੱਸੀ ਬਹੁਤ ਸ਼ੌਕੀਨ ਹੈ, ਸੋਹਣੀ ਹੈ। ਠੀਕ ਹੈ ਜੀ। ਠੀਕ ਹੈ ਜੀ। ਖੋਲ ਕੇ ਦਿਖਾ ਦਿਓ ਬਾਈ ਇਹਨੂੰ। ਚੱਡਾ ਚੁੱਡਾ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਤਾਜ਼ੀ ਸੂਈ ਹੈ ਜਮਾਂ, ਤੁਹਾਡੇ ਸਾਹਮਣੇ ਹੈ ਜੀ।
ਦੇਖੀ ਵੀਰੇ।
ਥਣ ਮੁੱਠੀ ਵਾਲਾ ਬਾਈ ਜੀ ਲੱਗਿਆ ਵਾ। ਮੋੜ ਦਾ ਵੀਰੇ। ਫੇਸ ਕੁਆਲਿਟੀ ਦੇਖ ਸਕਦੇ ਹੋ ਗਾਂ ਦੀ ਬਾਈ, ਕੱਦ ਕੁੱਦ ਤੁਹਾਡੇ ਸਾਹਮਣੇ ਜੀ। ਠੀਕ ਹੈ ਜੀ। ਚਲੋ ਜੀ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਇਹਦਾ ਮੁੱਲ 62,000 ਰੁਪਈਆ ਜੀ।
62,000 ਜੀ?
ਹਾਂ।
ਠੀਕ ਹੈ ਬਾਈ, ਮੁੱਲ ਬਾਈ ਜੀ ਨੇ 62,000।
ਮਾਣ ਤਾਣ ਹੋ ਜੂ ਮੌਕੇ ਤੇ।
ਮਾਣ ਤਾਣ ਵੀ ਬਾਈ ਜੀ ਕਹਿੰਦਾ ਕਰ ਦਾਂਗੇ। ਠੀਕ ਹੈ ਜੀ। ਦੇਖ ਸਕਦੇ ਹੋ ਬੈੜ ਬਹੁਤ ਠੰਡੀ ਸੀਲ ਹੈ ਜੀ।
ਹੂੰ।
ਠੀਕ ਹੈ ਜੀ।
ਜਿਵੇਂ ਮਰਜ਼ੀ ਹੱਥ ਫੇਰ ਲਾਈ ਚਲੋ ਇਹ ਜੀ।
ਠੀਕ ਹੈ ਜੀ। ਠੀਕ। ਹਾਂਜੀ, ਇਹਦੀ ਡਿਟੇਲ ਦੱਸੋ ਜੀ।
ਇਹ ਜੀ ਦੂਜਾ ਸੂਆ, ਸਾਹੀਵਾਲ ਗਾਂ ਗੀ।
ਠੀਕ ਹੈ ਜੀ। ਹਾਂਜੀ।
ਦੁੱਧ ਇਹਨੇ ਵੀ ਪਲੂਣ ਦਾ 14 ਕਿਲੋ ਦਿੱਤਾ ਹੋਇਆ ਹੈਗਾ।
ਠੀਕ ਹੈ ਜੀ।
ਦੁੱਧ ਇਹਨੇ ਵੀ ਹੁਣ 17-18 ਕਿਲੋ ਦੇ ਦੇਣਾਗਾ।
ਠੀਕ ਹੈ ਜੀ।
ਹਾਂ।
ਦੇਖ ਲਓ ਭਰਾ, ਥਣ ਥੁਣ ਚੱਡਾ ਚੁੱਡਾ ਤੁਹਾਡੇ ਸਾਹਮਣੇ ਆ। ਤੋਰ ਕੇ ਦਿਖਾਓ ਜੀ ਇਹਨੂੰ। ਸਾਹੀਵਾਲ ਹੈ ਜੀ। ਠੀਕ ਹੈ ਜੀ।
ਠੀਕ ਹੈ, ਤੋਰਾ ਤਾਰਾ ਤੁਹਾਡੇ ਸਾਹਮਣੇ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ। ਠੀਕ ਹੈ ਜੀ, ਦਿਨ ਬਾਈ ਕਹਿੰਦਾ ਰਹਿੰਦੇ ਆ ਤੇ ਬਾਕੀ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ ਰੇਟ ਦੀ। ਹਾਂਜੀ ਵੀ ਰੇਟ ਕੀ ਹੈ ਜੀ ਇਹਦਾ?
ਇਹਦਾ ਰੇਟ ਜੀ 55,000।
ਬਾਈ 55,000 ਰੁਪਇਆ ਰੇਟ ਆ।
ਸਾਊ ਸੀਲ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਹੱਥ ਉੱਥ ਫੇਰੀ ਚੱਲੋ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਜਿਵੇਂ ਮਰਜ਼ੀ ਲਓ, ਜਿਵੇਂ ਮਰਜ਼ੀ ਥਣ ਖਿੱਚੀ ਜਾਓ, ਨਹੀਂ ਸਾਹੀਵਾਲਾਂ ਕਿੱਥੇ ਹੱਥ ਫਰਾਉਂਦੀਆਂ ਹੁੰਦੀਆਂ ਨੇ।
ਸਹੀ ਗੱਲ ਹੈ, ਠੰਡੀ ਸੀਲ ਬਹੁਤ ਆ ਜੀ। ਠੀਕ ਹੈ ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਦਈਏ। ਆਪਣਾ ਨੰਬਰ ਹੈਗਾ 7528000355 ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.